ਤੁਹਾਡਾ?
ਸਰ, ਰਾਜਨ।
ਰਾਜਨ, ਕਿਹੜਾ ਏਰੀਆ ਪੈਂਦਾ?
ਗੁਲਚਮਨ ਗਲੀ, ਪੀਰ ਬਾਬੇ ਦਰਗਾਹ ਕੋਲ।
ਇਹ ਕੀ ਗੱਲ ਹੋਈ ਅੱਜ?
ਸਰ, ਇਹ ਅੱਗੇ ਮਤਲਬ 2-3 ਦਿਨ ਬਾਅਦ ਅੱਗ, ਜਦੋਂ ਬਾਰਿਸ਼ ਪੈਂਦੀ, ਨਾਲ ਹੀ ਅੱਗ ਲੱਗਣੀ ਸ਼ੁਰੂ ਹੋ ਜਾਂਦੀ ਹੈ। ਅੱਛਾ। ਜਦੋਂ ਬਾਰਿਸ਼ ਪੈਂਦੀ ਹੈ, ਖੁੱਲ੍ਹ ਕੇ ਬਾਰਿਸ਼ ਪੈਂਦੀ ਹੈ, ਫਿਰ ਅੱਗੇ ਤੁਹਾਡੇ ਸਾਹਮਣੇ ਤੁਸੀਂ ਦੇਖ ਹੀ ਲਿੱਤਾ ਕੀ ਹਾਲ ਹੈ। ਇਹ ਹਫ਼ਤਾ ਪਹਿਲਾਂ ਬਾਰਿਸ਼ ਪਈ ਹੈ।
ਅੱਛਾ।
ਹਫ਼ਤਾ ਪਹਿਲਾਂ ਬਾਰਿਸ਼ ਪਈ ਹੈ, ਉਦੋਂ ਵੀ ਇਹੀ ਹਾਲ ਸੀ ਇੱਥੇ। ਅੱਛਾ। ਤੇ ਬਲਕਿ ਤਾਰਾਂ ਦਾ ਕੋਈ ਹਿਸਾਬ ਦਾ ਨਹੀਂ, ਕੋਈ ਬਿਜਲੀ ਮਹਿਕਮੇ ਕਿੰਨੀ ਵਾਰੀ ਫੋਨ ਕਰ ਚੁੱਕੇ, ਕੋਈ ਸਿਸਟਮ ਨਹੀਂ ਹੈਗਾ। ਅਸੀਂ ਕਹਿ ਕਹਿ ਕੇ ਥੱਕ ਚੁੱਕੇ ਹਾਂ ਇਹਨਾਂ ਨੂੰ।
ਕਿੰਨੀ ਵਾਰੀ ਹੋ ਚੁੱਕਿਆ ਹੈ? ਕੋਈ ਤਾਰਾਂ ਦਾ ਰੌਲਾ ਕੀ ਹੈ, ਰੌਲਾ ਕੀ ਹੈ?
ਤਾਰਾਂ ਦਾ ਬਾਹਰ, ਤਾਰਾਂ ਬਸ ਖਿਲਰੀਆਂ ਜ਼ਿਆਦਾ ਹੋਈਆਂ। ਅੱਛਾ। ਤਾਰਾਂ ਦਾ ਸਹੀ ਸਹੀ ਤਰ੍ਹਾਂ ਮੇਨਟੇਨੈਂਸ ਨਹੀਂ ਹੈਗੀ ਇਹਨਾਂ ਦੀ, ਬਿਜਲੀ ਵਾਲਿਆਂ ਦੀ। ਹਾਂ। ਵੀ ਪ੍ਰੋਪਰ ਮੇਨਟੇਨੈਂਸ ਕਰ ਦੇਣ ਤਾਂ ਸਭ ਵਧੀਆ ਹੋ ਜਾਵੇ। ਪ੍ਰੋਪਰ ਖੋਲ੍ਹ ਕੇ ਹੋਣ ਵਾਲਾ ਕੰਮ ਹੈ।
ਕੀ ਐਮਐਲਏ ਸਾਹਿਬ ਨੂੰ ਕੀ ਕਹਿਣਾ ਚਾਹੋਗੇ ਆਪਣੇ ਹੱਕ ਲਈ?
ਸਰ, ਅਸੀਂ ਤਾਂ ਕਹਿੰਦੇ ਪ੍ਰੋਪਰ ਐਮਐਲਏ ਸਾਹਿਬ ਜਾਂ ਜੋ ਵੀ ਹੈਗੇ ਆ ਕੌਂਸਲਰ ਸਾਹਿਬ, ਉਹਨਾਂ ਦੇ ਪ੍ਰੋਪਰ ਇਹ ਕੰਮ ਕਰਵਾਓ।
हाँ जी, हाँ जी।
ਵੀ ਦੁਬਾਰਾ ਇਹ ਕੰਮ ਨਾ ਹੋਵੇ, ਜਿੱਦਾਂ ਦਾ ਜਿੰਨੀ ਅੱਗ ਨਿਕਲੀ ਹੈ। ਅੱਜ ਤਾਂ ਲਿਮਟ ਤੋਂ ਵੱਧ ਅੱਗ ਨਿਕਲੀ, ਅੱਗੇ ਅੱਗ ਘੱਟ ਨਿਕਲਦੀ ਹੈ। ਅੱਜ ਤਾਂ ਦੇਖ ਲਓ ਅੱਗ ਕਿੰਨੀ ਦੇ ਵੀ ਘਰ ਦੇ ਵਿੱਚ ਚਾਹੇ ਅੱਗ ਲੱਗ ਜਾਂਦੀ ਹੈ।
हाँ।
ਐਕਟਿਵਾ ਤੁਹਾਡੇ ਸਾਹਮਣੇ, ਐਕਟਿਵਾ ਤੁਹਾਡੇ ਸਾਹਮਣੇ ਮੂਹਰੇ ਖੜੀ ਹੈ, ਸ਼ਾਇਦ ਹੁਣੇ ਅੱਗ ਲੱਗ ਜਾਂਦੀ ਹੈ ਐਕਟਿਵਾ।
हाँ, हटाते नहीं तो
ਪੈਟਰੋਲ ਸੀਗਾ।
ਵੱਡਾ ਹਾਦਸਾ ਹੋਣ ਤੋਂ ਬਚ
ਇਹ ਵੱਡਾ ਹਾਦਸਾ ਹੋਣ ਤੋਂ ਬਚ ਗਿਆ, ਦੇਖ ਲਓ।
हाँ जी।
ਤੁਹਾਡੇ ਸਾਹਮਣੇ।
ਅੱਗੇ ਵੀ ਹੋ ਚੁੱਕਿਆ ਏਦਾਂ?
ਸਰ, ਇਹ ਤਾਂ ਚਾਰ ਵਾਰੀ ਹੋ ਚੁੱਕਿਆ ਹੈ, ਹਫ਼ਤੇ ਪਹਿਲਾਂ ਵੀ ਹੋ ਚੁੱਕਿਆ ਹੈ, 15 ਦਿਨ ਪਹਿਲਾਂ ਵੀ ਹੋ ਚੁੱਕਿਆ ਹੈ, ਮਹੀਨਾ ਪਹਿਲਾਂ ਵੀ ਹੋ ਚੁੱਕਿਆ ਹੈ। ਇਹ ਤਾਂ ਚਾਰ ਪੰਜ ਵਾਰੀ ਹੋ ਚੁੱਕਿਆ ਹੈ, ਇਹ ਛੇਵੀਂ ਵਾਰੀ ਹੋਣਾ ਹੈ।
ਜਾਨ ਮਾਲ ਦਾ ਖਤਰਾ ਕੋਈ ਇੱਦਾਂ ਦਾ?
ਸਰ, ਤੁਹਾਡੇ ਸਾਹਮਣੇ ਹੀ ਹੈ, ਜਾਨ ਮਾਲ ਦਾ ਖਤਰਾ। ਐਕਟਿਵਾ ਨੂੰ ਅੱਗ ਲੱਗ ਜਾਂਦੀ ਸੀ, ਘਰ ਨੂੰ ਵੀ ਅੱਗ ਲੱਗ ਸਕਦੀ ਹੈ, ਜੋ ਹਾਲਾਤ ਹੈ ਇਸ ਸਮੇਂ ਇੱਥੇ। ਅਸੀਂ ਕਿੰਨੀ ਵਾਰੀ ਕਹਿ ਚੁੱਕੇ ਹਾਂ ਵੀ ਇਹ ਬਿਜਲੀ ਸਹੀ ਕਰਵਾ ਲਓ, ਕੋਈ ਹੱਲ ਚੱਲ ਨਹੀਂ ਹੈਗਾ। ਨਾਲ ਟਰਾਂਸਪੋਰਟ ਹੈਗੀ, ਨਾਲ ਰਿਹਾਇਸ਼ੀ ਏਰੀਆ, ਕੋਈ ਰੋਕ ਟੋਕ ਨਹੀਂ, ਕੁਝ ਕਰਦੇ ਨਹੀਂ। ਮਾੜੀ ਮੋਟੀ ਕਰਕੇ ਚਲੇ ਜਾਂਦੇ ਵੀ ਹਾਂਜੀ, ਤਾਰਾਂ ਥੋੜ੍ਹੀ ਚੇਂਜ ਕਰ ਲਈਏ, ਵੀ ਮੋਟੀ ਤਾਰ ਪਾ ਕੇ ਪ੍ਰੋਪਰ ਸਹੀ ਕਰ ਦੇਣ। ਕੋਈ ਉਹਨਾਂ ਦਾ ਹੈ ਨਹੀਂ ਉਹਨਾਂ ਹਿਸਾਬ ਦਾ ਵਿੱਚ। ਵੀ ਸਿੰਗਲ ਤਾਰ ਲਾ ਕੇ ਚੱਲ ਜਾਂਦੇ, ਹਲਕੀ ਤਾਰ।
ਭਾਈ, ਮੇਰਾ ਗੌਰਵ ਅਗਰਵਾਲ।
ਇਹ ਕਿਹੜਾ ਏਰੀਆ ਪੈਂਦਾ?
ਗੁਲਚਮਨ ਗਲੀ।
ਇਹ ਕੀ ਗੱਲ ਹੋਈ ਅੱਜ?
ਇਹ ਅੱਗ ਲੱਗ ਗਈ ਭਾਈ, ਪਟਾਕਾ ਸਾਰੇ 1, 2, 3, 4, 5, 6, 8, 15 ਪਟਾਕੇ ਵੱਜੇ ਭਾਜੀ। ਕੋਈ ਮਹੱਲੇ ਵਾਲਾ ਸਾਥ ਨਹੀਂ ਖੜਾ ਹੋਇਆ, ਰੇਤਾ ਕਿਸੇ ਕੋਲ ਲਿਆਈ ਨਹੀਂ ਗਈ। ਆਪਾਂ ਕਿਸੇ ਗੁਆਂਢੀਆਂ ਦੇ ਘਰੋਂ ਫੜ ਕੇ ਲਿਆ ਕੇ ਰੇਤਾ ਉਹਨਾਂ ਨੂੰ ਅੱਗ ਬੁਝਾਈ। ਤੁਸੀਂ ਦੇਖਿਆ ਹੀ ਹੈ ਵੀਡੀਓ, ਤੁਹਾਨੂੰ ਸਭ ਕੁਝ ਨਜ਼ਰ ਆ ਜਾਊਗਾ। ਆਹ ਮੇਰਾ ਭਈਆ ਨੇ ਸਾਥ ਦਿੱਤਾ।
ਅੱਛਾ, ਕੀ ਲੱਗਿਆ, ਕਿੰਨੇ ਵਜੇ ਦੀ ਗੱਲ ਆ ਜਿਹੜੀ ਅੱਗ ਲੱਗੀ ਹੈ? ਕਿਹੜਾ ਏਰੀਆ ਪੈਂਦਾ?
ਗੁਲਚਮਨ ਗਲੀ ਭਾਈ, 3 ਨੰਬਰ ਡਿਵੀਜ਼ਨ ਦੇ ਨੀਅਰ।
ਅੱਛਾ, ਇਹਨੇ ਅੱਛਾ, ਇਹ ਅੱਗੇ ਵੀ ਅੱਗ ਲੱਗ ਚੁੱਕੀ ਹੈ ਇੱਥੇ?
ਪੀਰ ਦਰਗਾਹ ਦੇ ਕੋਲ। ਭਾਈ, ਅੱਗੇ ਲਓ।
15 ਦਿਨ ਪਹਿਲਾਂ ਲੱਗੀ ਜੀ।
ਆਹ ਭਾਈ ਨੂੰ ਪੁੱਛੋ, ਇੱਕ ਵਾਰੀ ਨਹੀਂ, ਚਾਰ ਵਾਰੀ ਲੱਗ ਚੁੱਕੀ ਹੈ।
15 ਦਿਨ ਪਹਿਲਾਂ ਵੀ ਅੱਗ ਲੱਗ ਚੁੱਕੀ ਹੈ ਜੀ, ਉਦੋਂ ਵੀ ਤਿੰਨ ਤਿੰਨ।
ਤੁਸੀਂ ਵੀ ਇੱਥੇ ਰਹਿ ਰਹੇ ਹੋ?
क्या करें बाबूजी, आग लगी गली में, हम काम करने वाले बंदे, हमें रेता लेके आए बाबूजी के साथ में।
अच्छा।
हाँ, फिर ला के इसको बुझाए हैं बाबूजी, क्या कर रहे हो?
लोग तमाशा देख रहे थे, ये नहीं ਨਾਲ
हाँ, ये नहीं कि बोरी वहाँ से चका के लेके आए, यहाँ बुझाएं।
हाँ।
कोई कुछ नहीं करता बाबूजी, हम तो लेबर आदमी हैं, हम आए यहाँ दो रोटी खाना है।
ਮਹੱਲਾ ਵਾਸੀਆਂ ਨੇ ਸਾਰੇ ਨੇ ਇਕੱਠੇ
हाँ, सारे इकट्ठे ही सीखे, लेकिन कोई कुछ नहीं करता।
ऐसे नहीं है, जब रेता आई, जब रेता आई, मोहल्ले वासियों ने रेता फेंकने में मदद की।
बाद में फेंके, लेकिन।